ਮਾਨ ਸਾਹਿਬ ਦੀ ਗੱਲ ਹੋਈ, ਮੈਂ ਉਹਨਾਂ ਦਾ, ਉਹ ਮੇਰੇ ਬਜ਼ੁਰਗਾਂ ਦੇ ਸਮਾਨ ਉਹਨਾਂ ਦੀ ਉਮਰ ਆ, ਮੈਂ ਉਹਨਾਂ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ। ਪਰ ਮੈਂ ਉਹਨਾਂ ਨੂੰ ਇਹ ਪੁੱਛਣਾ ਚਾਹੁੰਦਾ, ਤੁਸੀਂ ਕਹਿੰਦੇ ਜੀ ਕਿ ਖਹਿਰਾ ਆ ਕੇ ਮੈਨੂੰ ਹਰਾ ਦੂਗਾ। ਤੁਸੀਂ 7 ਇਲੈਕਸ਼ਨਾਂ ਲੜੀਆਂ ਸੰਗਰੂਰ ਤੋਂ, ਮੇਰੇ ਕੋਲ ਡਾਟਾ ਕਢਾਇਆ ਸਾਰਾ ਮੇਰੇ ਮਿੱਤਰਾਂ ਨੇ ਦਿੱਤਾ। 5 ਵਾਰ ਹਾਰੇ ਨੇ, ਮੈਂ ਹਰਾਇਆ ਉਹਨਾਂ ਨੂੰ 5 ਵਾਰ। ਇੱਕ ਵਾਰ ਧਨੌਲੇ ਤੋਂ ਹਾਰੇ ਨੇ ਐਮਐਲਏ ਦੀ ਇਲੈਕਸ਼ਨ, ਮੈਂ ਹਰਾਇਆ ਉਹਨਾਂ ਨੂੰ। ਇਲੈਕਸ਼ਨ ਆ, ਡੈਮੋਕ੍ਰੈਟਿਕ ਪ੍ਰੋਸੈਸ ਹੈਗਾ, ਸਾਰੀਆਂ ਪਾਰਟੀਆਂ ਨੂੰ ਅਧਿਕਾਰ ਹੈ ਲੜਨ ਦਾ। ਤੁਸੀਂ ਇਹ ਥੋੜਾ ਬਲੈਕਮੇਲ ਕਰ ਸਕਦੇ ਕਿ ਤੁਸੀਂ ਇਲੈਕਸ਼ਨ ਨਹੀਂ ਲੜਨੀ। ਔਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਤੁਸੀਂ ਅੱਜ ਕਾਂਗਰਸ ਦੀ ਕੇਡਰ ਬੈਠੇ ਹੋ, ਮੇਰੀ ਗੱਲ ਧਿਆਨ ਨਾਲ ਸੁਣੋ। ਕਿਸੇ ਹੋਰ ਪਾਰਟੀ ਕੋਲ ਐਡਾ ਸਟਰੋਂਗ ਕੇਡਰ ਨਹੀਂਗਾ ਜਿੰਨਾ ਤੁਹਾਡੇ ਕੋਲ ਸਟਰੋਂਗ ਕੇਡਰ ਆ। ਹੁਣ ਸੁਣੋ, 2022 'ਚ ਸਭ ਤੋਂ ਜ਼ਿਆਦਾ ਡਿਫੀਟ ਹੋਈ ਆ ਕਾਂਗਰਸ ਦੀ, ਕਿਉਂਕਿ ਆ ਬੋਕਰ ਦੀ ਇੱਕ ਹਵਾ ਚੱਲਦੀ ਸੀਗੀ। ਮੈਂ ਬੋਕਰ ਕਹਿਣਾ, ਗਾਂਹ ਤੋਂ ਬੋਕਰ ਕਹਿਣਾ, ਕਿਸੇ ਨੇ ਝਾੜੂ ਨਹੀਂ ਕਹਿਣਾ। ਝਾੜੂ ਤਾਂ ਫਿਰ ਵੀ ਬਹੁਤ ਬਾਇੱਜ਼ਤ ਲਫ਼ਜ਼ ਹੈਗਾ ਵਾ। ਸਭ ਤੋਂ ਮਾੜੀ ਹਾਰ ਹੋਈ 2022 ਵਿੱਚ। ਕਿੰਨੀਆਂ ਵੋਟਾਂ ਪਈਆਂ ਆਪਾਂ ਨੂੰ 9 ਅਸੈਂਬਲੀ ਦੇ ਉੱਤੇ? 2,18,000 ਵੋਟ ਪਈ ਆ। ਇਹ ਕੇਡਰ ਆ ਸਾਡਾ। ਵਗਦੀ ਹਨੇਰੀ ਵਿੱਚ 2,18,000 ਕਾਂਗਰਸ ਦਾ ਕੇਡਰ ਖੜਾ ਸੀਗਾ। 3 ਮਹੀਨੇ ਬਾਅਦ ਜਿਮਨੀ ਚੋਣ ਆਈ, ਸਿਮਰਨਜੀਤ ਮਾਨ ਨੂੰ ਕਿੰਨੀ ਵੋਟ ਪਈ ਆ? 2,54,000। ਨਾਰਮਲ ਕਿੰਨੀ ਪੈਂਦੀ ਉਹਨਾਂ ਨੂੰ ਜਦੋਂ ਹਾਰਦੇ ਨੇ? 50, 55,000, 45,000। ਉਹ ਸਾਰੀ ਕਾਂਗਰਸ ਦੀ ਵੋਟ ਸ਼ਿਫਟ ਹੋ ਗਈ, ਕਿਉਂਕਿ ਤਾਜ਼ਾ ਤਾਜ਼ਾ ਉਹ ਗੁੱਸਾ ਸੀਗਾ ਰਵਾਇਤੀ ਪਾਰਟੀਆਂ ਦੇ ਨਾਲ ਲੋਕਾਂ ਨੂੰ। ਉਹਨੇ ਕਿਹਾ ਸਿਮਰਨਜੀਤ ਮਾਨ ਹਰਾਊਗਾ ਇਹਨੂੰ, ਜਿਹੜਾ ਬੋਕਰ ਪਾਰਟੀ ਆ, ਤੇ ਇਹਨੂੰ ਆਪਾਂ ਪਾ ਦਿੰਨੇ ਵੋਟ। ਇਹ ਗਲਤਫਹਿਮੀ ਦਾ ਸ਼ਿਕਾਰ ਹੋ ਗਏ ਤੁਸੀਂ। ਤੁਹਾਡੀ ਵੋਟ ਨਹੀਂ ਸੀ ਕਿ ਤੁਹਾਡੇ ਕੋਲ ਕੇਡਰ ਨਹੀਂਗਾ, ਇਹ ਕੇਡਰ ਤੁਹਾਡਾ ਵਾ, ਤੁਹਾਡੀ। ਔਰ ਜੇ ਤੁਸੀਂ ਕੱਲਾ ਹੋਰ ਕੁਛ ਨਾ ਕਰੋ, ਤੁਸੀਂ ਕੱਲਾ ਕੇਡਰ ਮੈਨੂੰ ਅੱਛੇ ਤਰੀਕੇ ਨਾਲ ਇਮਾਨਦਾਰੀ, ਜਿੱਦਾਂ ਮੇਰੀ ਭੈਣ ਨੇ ਕਿਹਾ ਵਾ, ਕੱਲਾ ਕੇਡਰ ਮੈਨੂੰ ਵੋਟ ਪਾ ਦੇ, ਕੋਈ ਸ਼ਕਤੀ ਨਹੀਂ ਜਿਹੜੀ ਸੰਗਰੂਰ ਦੇ ਵਿੱਚ ਆਪਾਂ ਨੂੰ ਹਰਾ ਸਕੇ। ਇਹ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਇੰਨੀ ਸ਼ਕਤੀ ਆ ਤੁਹਾਡੇ ਵਿੱਚ। ਲਾਸਟ ਗੱਲ, ਮੈਨੂੰ ਕਹਿੰਦੇ ਜੀ ਕਿ ਤੁਸੀਂ NRIs phone ਕਰਦੇ, ਬੜੇ ਚੰਗੇ ਨੇ ਮੇਰੇ ਸਤਿਕਾਰਯੋਗ, ਮੈਂ ਸਭ ਦੀ ਕਦਰ ਕਰਦਾ, ਮੈਂ ਕਦੀ ਕਿਸੇ ਨਾਲ ਬਦਕਲਾਮੀ ਨਹੀਂ ਕੀਤੀ। ਔਰ ਮੈਂ ਗੋਲਡੀ ਨੂੰ ਕਹੂੰਗਾ ਕਿ ਕਿਉਂਕਿ ਹਲੇ ਥੋੜਾ ਹਲੇ ਯੰਗ ਹੈ ਨਾ, because ਜਦੋਂ ਮੈਂ ਸ਼ੁਰੂ ਕੀਤਾ ਤਾਂ ਹੀ ਮੈਂ ਕਿਹਾ ਮੇਰੇ ਵਰਗਾ, ਮੈਂ ਬਹੁਤ ਅਗਰੈਸਿਵ ਸੀਗਾ। ਫਿਰ ਹੌਲੀ ਹੌਲੀ ਆਪਣੇ ਆਪ ਨੂੰ ਟੋਨ ਡਾਊਨ ਕੀਤਾ ਮੈਂ, ਹੌਲੀ ਹੌਲੀ ਇਸ ਨੂੰ ਮੈਂ ਘਟਾਇਆ। ਜਿਹੜੇ NRI phone ਕਰਦੇ ਉਹਨਾਂ ਮੈਨੂੰ ਉਹ ਲੜਨ ਨੂੰ ਪੈਂਦੇ ਨੇ ਕਈ ਵਾਰੀ ਕਿ ਤੁਸੀਂ ਸਿੱਖ ਰਾਜਨੀਤੀ ਖਰਾਬ ਕਰ ਰਹੇ ਹੋ। ਮੈਂ ਕਿਹਾ ਅੱਛਾ, ਉਹ ਕਿੱਦਾਂ ਜੀ? ਅਖੇ ਜੀ ਤੁਸੀਂ ਸੰਗਰੂਰ ਜੇ ਮਾਨ ਸਾਹਿਬ ਹਾਰ ਗਏ ਤੇ ਤੁਸੀਂ ਸਿੱਖ ਰਾਜਨੀਤੀ ਮੈਂ ਕਿਹਾ ਪਹਿਲਾਂ ਇਹ ਦੱਸੋ ਕਿ ਉਸ ਦੋ ਤਿੰਨ ਵਾਰੀ ਐਮਪੀ ਬਣੇ ਨੇ, ਤੁਸੀਂ ਇਹ ਦੱਸੋ ਮੈਨੂੰ ਕਿ ਸੰਗਰੂਰ ਤੋਂ ਬਾਹਰ ਸਿੱਖ ਰਾਜਨੀਤੀ ਸਿਮਰਨਜੀਤ ਸਿੰਘ ਮਾਨ ਨੇ ਕਿੱਥੇ ਖੜੀ ਕੀਤੀ ਹੈ? ਦੱਸੋ, ਕੀਤੀ ਖੜੀ ਕਿਤੇ? ਅਗਰ ਖੜੀ ਕੀਤੀ ਹੁੰਦੀ ਤੇ ਅੱਜ 13 ਸਿਮਰਨਜੀਤ ਮਾਨ ਚਾਹੀਦੇ ਸੀਗੇ, ਇੱਕ ਨਹੀਂ ਸੀ ਚਾਹੀਦਾ ਮੇਰੇ ਵੀਰੋ। ਇਸ ਕਰਕੇ ਉਹਨਾਂ ਦਾ ਇਹ ਵੀ ਇਲਜ਼ਾਮ ਗਲਤ ਹੈ। ਹੁਣ ਪਾਰਲੀਮੈਂਟ ਤੇ ਆ ਜਾਓ, ਪਾਰਲੀਮੈਂਟ ਦੇ ਵਿੱਚ ਉਹਨਾਂ ਨੇ ਕਿੰਨੇ ਕੁ ਮੁੱਦੇ ਉਠਾਏ ਨੇ, ਇਹ ਤੁਸੀਂ ਮੇਰੇ ਨਾਲੋਂ ਬਿਹਤਰ ਜਾਣਦੇ ਹੋ। ਮੈਂ ਉਸ ਵਾਹਿਗੁਰੂ ਤੋਂ ਡਰ ਕੇ ਕਹਿਣਾ ਵਾਂ, ਅਗਰ ਮੈਨੂੰ ਮੌਕਾ ਮਿਲੇਗਾ ਉੱਥੇ ਸੰਗਰੂਰ ਤੇ ਪੰਜਾਬ ਨਿਤ ਦਿਨ ਗੂੰਜੇਗਾ ਪਾਰਲੀਮੈਂਟ ਵਿੱਚ, ਕਿਸਾਨ ਗੂੰਜਣਗੇ, ਵਪਾਰੀ ਗੂੰਜਣਗੇ, ਵਪਾਰੀ ਗੂੰਜਣਗੇ, ਨੌਜਵਾਨਾਂ ਦਾ ਭਵਿੱਖ ਗੂੰਜੇਗਾ। ਇੰਡੀਆ ਦਾ, ਪੰਜਾਬ ਦਾ ਬਾਰਡਰ ਪਾਕਿਸਤਾਨ ਨਾਲ ਸੈਂਟਰਲ ਏਸ਼ੀਆ ਤੱਕ ਖੁੱਲਣਾ ਚਾਹੀਦਾ, ਜਿੱਥੇ ਸਾਡਾ ਜਿੰਸ, ਸਾਡੀਆਂ ਫਸਲਾਂ, ਸਾਡੀਆਂ ਇੰਡਸਟਰੀਅਲ ਪ੍ਰੋਡਕਟਸ ਜਿਹੜੇ ਇੱਥੋਂ ਕੁਝ 100 ਕਿਲੋਮੀਟਰ ਦੂਰ ਜਾ ਕੇ 2 ਗੁਣਾ, 3 ਗੁਣਾ, 4 ਗੁਣਾ ਉਹਨਾਂ ਦੀ ਕੀਮਤ ਹੁੰਦੀ ਆ। ਕਿਸੇ ਨੇ ਕਿਹਾ ਪਾਕਿਸਤਾਨ ਦੇ ਨਾਲ ਬਾਰਡਰ ਖੋਲ੍ਹਣਾ ਚਾਹੀਦਾ? ਭਗਵੰਤ ਉਹਦਾ ਵਿਰੋਧ ਕਰਦਾ ਵਾ, ਬੀਜੇਪੀ ਵੀ ਵਿਰੋਧ ਕਰਦੀ ਹੈ ਤੇ ਭਗਵੰਤ ਵੀ ਵਿਰੋਧ ਕਰਦਾ। ਹੋ ਗਈ ਨਾ ਗੱਲ ਇਹਨਾਂ ਦੀ ਇੱਕ ਲਾਈਨ ਦੇ ਉੱਤੇ। ਭਾਈ ਅੰਮ੍ਰਿਤਪਾਲ ਸਿੰਘ ਤੇ ਐਨਐਸਏ ਲਾਈ, ਇਹਨੂੰ ਪੁੱਛੇ, ਤੈਨੂੰ ਕਿਹਨੇ ਅਧਿਕਾਰ ਦਿੱਤਾ ਸੀਗਾ ਕਿ ਸਾਡੇ ਨੌਜਵਾਨਾਂ ਤੇ ਐਨਐਸਏ ਲਾ ਕੇ ਤੂੰ ਡਿਬਰੂਗੜ੍ਹ ਜੇਲ੍ਹ ਭੇਜੇ? ਗਲਤੀ ਕੀਤੀ ਆ, 307 ਦਾ ਪਰਚਾ ਦਰਜ ਕਰ, ਅੰਮ੍ਰਿਤਸਰ ਟ੍ਰਾਇਲ ਕਰ, ਅੰਮ੍ਰਿਤਸਰ ਜੇਲ੍ਹ 'ਚ ਰੱਖ। ਸਾਲ ਪੂਰਾ ਹੋਇਆ, ਮੁੜ ਕੇ ਸਾਲ ਦੀ ਐਕਸਟੈਂਸ਼ਨ ਫਿਰ ਕਰ ਦਿੱਤੀ ਹੈ। ਔਰ ਕੇਜਰੀਵਾਲ ਨੇ ਟੈਲੀਵਿਜ਼ਨ ਤੇ ਕਿਹਾ, ਮੈਂ ਆਪ ਸੁਣਿਆ ਕਿ ਦਿੱਲੀ ਨੇ ਹਮਾਰੇ ਕੋ ਬੋਲਾ ਕਿ ਦਿੱਲੀ ਨੇ ਹਮਾਰੀ ਮਦਦ ਮੰਗੀ, ਹਮਨੇ ਦੀ। ਜਦੋਂ ਫੜਿਆ ਗਿਆ, ਐਨਐਸਏ ਲਾ ਕੇ ਡਿਬਰੂਗੜ੍ਹ ਭੇਜਿਆ। ਦਿੱਲੀ ਦੁਬਾਰਾ ਮਦਦ ਮੰਗੇਗੀ, ਹਮ ਦੇਂਗੇ। ਦੋ ਗੱਲਾਂ ਤੇ ਜੁਆਇੰਟ ਆਪਰੇਸ਼ਨ ਐਕਸਪੋਜ਼ ਹੋ ਗਏ, ਕਿਸਾਨਾਂ ਤੇ ਤੇ ਐਨਐਸਏ ਦੇ ਉੱਤੇ। ਇਸ ਕਰਕੇ ਇਹਨਾਂ ਸਾਰੀਆਂ ਸ਼ਕਤੀਆਂ ਤੋਂ ਬਚੋ। ਇਹ ਨਹੀਂ ਕਹਿੰਦਾ ਕਿ ਮੈਂ ਕੋਈ ਰੱਬ ਆ, ਮੈਂ ਕੋਈ ਤੁਹਾਡਾ ਦਿਨ ਰਾਤ 24 48 ਘੰਟੇ 'ਚ ਭਵਿੱਖ ਨਹੀਂ ਬਦਲ ਸਕਦਾ, ਸੌਰੀ। ਪਰ ਇੱਕ ਗੱਲ ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ ਕਿ ਜਿੰਨੀ ਮੇਰੇ ਵਿੱਚ ਜਾਨ ਹੈਗੀ ਆ, ਉਹ ਮੈਂ ਪੰਜਾਬ ਲਈ ਔਰ ਸੰਗਰੂਰ ਦੇ ਪੱਖ ਦੇ ਮਸਲਿਆਂ ਵਾਸਤੇ ਤਨਦੇਹੀ ਨਾਲ ਕੰਮ ਕਰੂੰਗਾ। ਤੇ ਕਿਸੇ ਵਰਕਰ ਦੇ ਉੱਤੇ ਅਗਰ ਆਂਚ ਆਉਂਦੀ, ਝੂਠਾ ਪਰਚਾ ਹੁੰਦਾ, ਤੁਹਾਡੇ ਸਾਹਮਣੇ ਖਹਿਰਾ ਖੜਾ ਹੋਊਗਾ। ਪਹਿਲਾਂ ਮੈਨੂੰ ਫੜਨਗੇ ਤੇ ਫਿਰ ਤੁਹਾਨੂੰ ਫੜ ਸਕਣਗੇ। ਇੰਨੀਆਂ ਮੇਰੀਆਂ ਬੇਨਤੀਆਂ ਪ੍ਰਵਾਨ ਕਰਨਾ। ਚੋਣ ਨਿਸ਼ਾਨ ਆਪਣਾ ਕੱਲੇ ਕੱਲੇ ਬੱਚੇ ਨੂੰ ਪਤਾ ਹੈ ਕਿ ਚੋਣ ਨਿਸ਼ਾਨ ਪੰਜਾ ਹੈ ਔਰ 1 ਤਾਰੀਖ ਨੂੰ ਤੁਸੀਂ ਜਿਹੜੀ ਮਸ਼ੀਨ ਹੈ ਉੱਤੇ ਬਟਨ ਦਬਾ ਕੇ ਤੁਸੀਂ ਸਾਨੂੰ ਕਾਮਯਾਬ ਕਰੋਗੇ। ਇਹ ਤੁਹਾਡਾ ਜਿਹੜਾ ਕਰਜ਼ਾ, ਇਹ ਮੈਂ ਜ਼ਿੰਦਗੀ 'ਚ ਭੁੱਲਣਾ। ਮੈਂ ਵੈਸੇ ਤੁਸੀਂ ਭੁਲੱਥ ਦੇ ਵਰਕਰ ਤੋਂ ਚੈੱਕ ਕਰਿਓ ਜਾ ਕੇ, ਛੋਟੇ ਤੋਂ ਛੋਟੇ ਵਰਕਰ, ਮੈਂ ਉਹਦੀ ਕਦੀ ਜ਼ਿੰਦਗੀ 'ਚ ਉਹਦਾ ਕਰਜ਼ਾ ਨਹੀਂ ਭੁੱਲਿਆ। ਇਹ ਤੁਹਾਡਾ ਕਰਜ਼ਾ ਮੇਰੇ ਸਿਰ ਦੇ ਉੱਤੇ ਅੱਜ। ਤੇ ਉਸ ਕਰਜ਼ੇ ਨੂੰ ਮੈਂ ਅਗਰ ਮੈਂ ਕਾਮਯਾਬ ਹੁੰਦਾ, ਮੈਂ ਉਸ ਕਰਜ਼ੇ ਨੂੰ ਸੂਦ ਸਮੇਤ ਅਦਾ ਕਰਕੇ ਤੁਹਾਡੇ ਇਸ ਸੱਥ ਵਿੱਚ ਦੁਬਾਰਾ ਮੁੜੂੰਗਾ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ।